ਆਬ ਦਾ ਪੁੱਤ ਜਿੱਤਣਾ ਆਇਆ ਕੌੜਾ ਨੇ ਪ੍ਰਤੀਜਿਤਾਉਣਾ ਹੈ ਕੌਣਾ ਹੈ ਜਿੱਤੌਣਾ ਹੈ ਪੰਜਾਬ ਦਾ ਬਹੁਤ-ਬਹੁਤ ਬਹੁਤ-ਬਹੁਤ ਤੁਹਾਡਾ ਧੰਨਵਾਦ ਅੱਜ ਮਲੋੜ ਦੇ ਵਿੱਚ ਕਾਕਾ ਬਰਾੜ ਜੀ ਤੁਹਾਡੇ ਕੈਂਡੀਡੇਟ ਨੇ ਫਿਰੋਜ਼ਪੁਰ ਹਲਕੇ ਤੋਂ ਤੁਸੀਂ ਇੱਕ ਤਰੀਕ ਨੂੰ ਫੈਸਲਾ ਕਰਨਾ ਹੈ ਜਿਸ ਮੁਹੱਬਤ ਨਾਲ ਜਿਸ ਸ਼ਿੱਦਤ ਨਾਲ ਤੁਸੀਂ ਪਿਆਰ ਦੇ ਰਹੇ ਹੋ ਇੱਥੋਂ ਤਾਂ ਲੱਗਦਾ ਕਿ ਫੈਸਲਾ ਹੋ ਚੁੱਕਿਆ ਇੱਕ ਤਰੀਕ ਨੂੰ ਦਾ ਬਸ ਬਟਨੀ ਦਬਣਾ ਹੈ 4 ਤਰੀਕ ਨੂੰ ਐਲਾਨ ਨਹੀਂ ਬਾਕੀ ਹੈ ਬਹੁਤ-ਬਹੁਤ ਧੋਤਾ ਜਿੱਧਰ ਦੇਖਾਂ ਲੋਕ ਹੀ ਲੋਕ ਨਜ਼ਰ ਆਉਂਦੇ ਨੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਬੈਠੇ ਨੇ ਜਿੰਦਾਬਾਦ ਇੱਕ ਜੂਨ ਨੂੰ ਜਦੋਂ ਜਾਓਗੇ ਤਾਂ ਮਸ਼ੀਨ ਤੇ ਆਪਣਾ ਬਟਨ ਜਿਹੜਾ ਉਹ ਚੌਥੇ ਨੰਬਰ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਸਬੀਰੋ ਜਿੰਦਾਬਾਦ ਹਾਂ ਬਾਈ ਜੀ ਆ ਗਏ ਆ ਗੱਲ ਕਰਨੀ ਤਾਂ ਬਸ ਮੈਂ ਖੁਦ ਦੋ ਪ੍ਰੋਗਰਾਮਾਂ ਤੇ ਹੋਰ ਜਾਣਾ ਹੈ ਹੁਣ ਤੁਸੀਂ ਇੰਨਾ ਬੋਲਣ ਲੱਗੇ ਹੁਣ ਤੁਸੀਂ ਇੰਨਾ ਬੋਲਣ ਲੱਗੇ ਕਿ ਮੈਨੂੰ ਬੋਲਣ ਦੀ ਲੋੜ ਨਹੀਂ ਕਿਉਂਕਿ ਤੁਸੀਂ ਬੋਲਣ ਲੱਗੇ ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਝ ਹੈਲੋ ਇੱਕ ਮੈਂ ਤੁਹਾਨੂੰ ਅੱਜ ਇੱਕ ਮੈਂ ਨਵੀਂ ਚੀਜ਼ ਸੁਣਾਜਣਾ ਸੁਣੀ ਬੈਠਿਆ ਆ ਅੱਜ ਹੀ ਅਜੇ ਲਿਖੀ ਆ ਨਰੂਆ ਨੇ ਸੁਣਾਈ ਆ ਇੱਕ ਬਾਦਲ ਸੁਣਾਈ ਆ ਹੁਣ ਤੁਹਾਡੇ ਕੋਲੇ ਸੁਣਾ ਦਿੰਨੇ ਆ ਉਹ ਚ ਸਾਰਾ ਕੁਝ ਹੀ ਆ ਬਸ ਉਸ ਤੋਂ ਬਾਅਦ ਵੋਟਾਂ ਪਾਉਣ ਲਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿ ਕਿੱਕ ਲਈ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਅੱਸੀਆਂ ਚ ਪਾਣੀਆਂ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਹ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਭ ਜਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪਹੁੰਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਪਰ ਅਸੀਂ ਮੌਜ ਬੜੀ ਲੁੱਟੀ ਐ ਅਸੀਂ ਮੌਜ ਬੜੀ ਲੁੱਟੀ ਆ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਜੜ ਸਾਡੀ ਸਤੌਜ ਵਾਲੇ ਮਾਨ ਨੇ ਹੀ ਪੁੱਟੀ ਐ ਲੈ 4 ਜੂਨ ਨੂੰ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਿਹਾਰ ਇਨਕਲਾਬ ਜਿੰਦਾਬਾਦ ਜਿੰਦਾਬਾਦ ਸਾਰੇ ਹਲਕਾ ਫੋਜਪੁਰ ਦੇ ਵਾਸੀ ਤੇ ਮਲੋਟ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜਿੰਨਾ ਵੱਡਾ ਪਿਆਰ ਤੁਸੀਂ ਅੱਜ ਦਿੱਤਾ ਹੈ ਆਪਣਾ ਕੋਈ ਹਰ ਆਪਣੀ ਜਤ ਜਤ ਯਕੀਨੀ ਹੈ ਤੁਸੀਂ ਐਸੇ ਪਿਆਰ ਨਾਲ 10 ਦਿਨ ਹੋਰ ਮਿਹਨਤ ਕਰ ਲਓ 1 ਜੂਨ ਨੂੰ ਆਪਾਂ ਬੂਤ ਸਮਾੰਗੇ ਆਂ ਆਪਾਂ ਆਵਦੇ ਆਉਦੇ ਪਿੰਡ ਸਮਾੰਗੇ ਆਂ ਆਪਾਂ ਆਵਦੇ ਆਉਦੇ ਪਿੰਡ ਸਮਾੰਗੇ ਆਂ ਤੇ ਮਾਨ ਸਾਹਿਬ ਦੇ ਜਿਹੜਾ ਕੀਤੇ ਹੋਏ ਕੰਮ ਤਾਂ ਪਹਿਰਾ ਦੇਣਾ ਮਾਨ ਸਾਹਿਬ ਨੇ ਜਿਹੜੀ ਬਿਜਲੀ ਫ੍ਰੀ ਦਿੱਤੀ ਔਰ ਮਾਨ ਸਾਹਿਬ ਨੇ ਜਿਹੜਾ ਸਕੂਲਾਂ ਦੀ ਹਾਲ ਸੁਧਾਰੀ ਆ ਉਹਦੇ ਲਈ ਸਾਰੇ ਹੀ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਮਾਨ ਸਾਹਿਬ ਦਾ ਸਾਥ ਦਿਈਏ ਤੇ 13 ਦੇ 13 ਕੈਂਡੀਡੇਟ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪ੍ਰਤੀਜਿਤਾਉਣਾ ਹੈ